ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੁਥਰੇ ਸ਼ਾਹ ਦਾ ਜਨਮ ਸੋਲਾਂ ਸੌ ਪੱਚੀ ਈਸਵੀ ਵਿੱਚ ਬਹਿਰਾਮਪੁਰ ਗੁਰਦਾਸਪੁਰ ਵਿਖੇ ਨੰਦਾ ਖੱਤਰੀ ਦੇ ਘਰ ਹੋਇਆ ਮੰਨਿਆ ਜਾਂਦਾ ਹੈ। ਕਹਿੰਦੇ ਨੇ ਕਿ ਜਨਮ ਸਮੇਂ ਸੁਥਰੇ ਦੇ ਮੂੰਹ ਵਿੱਚ ਦੰਦ ਤੇ ਮੱਥੇ ਤੇ ਕਾਲਾ ਦਾਗ ਸੀ, ਜਿਸ ਕਾਰਨ ਉਹਨਾਂ ਦੀ ਮਾਤਾ ਨੇ ਚੰਦਰਾ ਸਮਝ ਕੇ ਜਨਮ ਉਪਰੰਤ ਸੁੱਟ ਦਿੱਤਾ ਸੀ। ਰੱਖੇ ਰੱਬ ਤੇ ਮਾਰੇ ਕੌਣ, ਇਹ ਕਹਾਵਤ ਉਸ ਸਮੇਂ ਸੱਚ ਹੋਈ ਜਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਊਧਮਪੁਰ ਜਾ ਰਹੇ ਸੀ। ਰਸਤੇ ਵਿੱਚ ਇੱਕ ਝਾੜੀ ਥੱਲੇ ਬੱਚਾ ਰੋ ਰਿਹਾ ਸੀ। ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਬੱਚਾ ਚੁੱਕਣ ਲਈ ਕਿਹਾ। ਭਾਈ ਬਿਧੀ ਚੰਦ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਹ ਕੁਥਰਾ ਚੰਦਰਾ ਹੈ, ਤਾਂ ਗੁਰੂ ਜੀ ਨੇ ਕਿਹਾ ਕਿ ਇਹ ਕੁਥਰਾ ਨਹੀਂ, ਸੁਥਰਾ ਹੈ। ਸੁਥਰੇ ਨੇ ਛੇਵੇਂ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਤੇ ਉਹਨਾਂ ਦੀ ਸੇਵਾ ਕੀਤੀ। ਸੁਥਰਾ ਮਖੌਲੀਆ ਸੁਭਾਅ ਦਾ ਹੋਇਆ, ਜੋ ਗੁਰੂਆਂ ਨੂੰ ਹਸਾ ਦਿੰਦਾ ਤੇ ਹਾਸੇ ਵਿੱਚ ਹੀ ਆਪਣੀ ਗੱਲ ਵੀ ਸਮਝਾ ਦਿੰਦਾ ਸੀ। ਸੁਥਰਾ ਇੱਕ ਪ੍ਰਸ਼ਾਦਾ ਪਕਾ ਕੇ ਛਕ ਲੈਂਦਾ ਤੇ ਫਿਰ ਦੂਜਾ ਪਕਾਉਂਦਾ। ਕਿਸੇ ਨੇ ਅਜਿਹਾ ਕਰਨ ਬਾਰੇ ਪੁੱਛਿਆ ਤਾਂ ਸੁਥਰੇ ਨੇ ਕਿਹਾ ਕਿ ਹੱਥ ਦੀ ਹੱਥ ਵਿੱਚ ਰਹਿ ਗਈ, ਮੂੰਹ ਦੀ ਰਹੀ ਗਰਾਹ, ਲੱਖ ਲਾਹਨਤ ਤੇਰੇ ਸੁਥਰਿਆ, ਜੇ ਦਮ ਦਾ ਕਰੇ ਵਿਸਾਹ। ਉਹਨਾਂ ਕਿਹਾ ਕਿ ਪੱਕਿਆ ਪ੍ਰਸ਼ਾਦਾ ਛਕ ਲਵੋ, ਅਗਲੇ ਸਾਹ ਦਾ ਕੀ ਪਤਾ ਕਿ ਆਵੇ ਜਾਂ ਨਾ। ਜਦ ਸੁਥਰਾ ਜਵਾਨ ਹੋਇਆ ਤਾਂ ਗੁਰੂ ਹਰਰਾਏ ਸਾਹਿਬ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਵੀ ਪੈਸੇ ਦੇ ਦਿਆ ਕਰੋ। ਗੁਰੂ ਜੀ ਨੇ ਭਾਈ ਮੰਝ ਨੂੰ ਰੋਜ਼ਾਨਾ ਸੁਥਰੇ ਨੂੰ ਪੰਜ ਰੁਪਏ ਦੇਣ ਲਈ ਕਿਹਾ। ਕੁਝ ਦਿਨਾਂ ਬਾਅਦ ਸੁਥਰੇ ਨੇ ਭਾਈ ਮੰਝ ਨੂੰ ਕਿਹਾ ਕਿ ਭਾਈ ਜੀ, ਮੈਨੂੰ ਇੱਕੋ ਵਾਰ ਸਾਲ ਦੇ ਪੈਸੇ ਦੇ ਦਿਓ। ਭਾਈ ਜੀ ਨੇ ਸੁਥਰੇ ਨੂੰ ਇੱਕ ਸਾਲ ਦੇ ਅਠਾਰਾਂ ਸੌ ਪੱਚੀ ਰੁਪਏ ਦਿੱਤੇ। ਸੁਥਰੇ ਨੇ ਸਾਰੇ ਪੈਸਿਆਂ ਦਾ ਲੰਗਰ ਲਾ ਦਿੱਤਾ ਤੇ ਅਗਲੇ ਦਿਨ ਫਿਰ ਭਾਈ ਮੰਝ ਤੋਂ ਸਾਲ ਦੇ ਪੈਸੇ ਮੰਗਣ ਆ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸੁਥਰੇ ਸ਼ਾਹ ਦੀ ਉਮਰ ਪੰਜਾਹ ਸਾਲ ਦੀ ਹੋ ਗਈ ਸੀ, ਪਰ ਸੁਭਾਅ ਅਜੇ ਵੀ ਮਸਕੀਰੀਆਂ ਵਾਲਾ ਹੀ ਸੀ। ਸ੍ਰੀ ਅਨੰਦਪੁਰ ਸਾਹਿਬ ਵਿੱਚ ਹਲਵਾਈ ਦੀ ਦੁਕਾਨ 'ਚੋਂ ਹਰ ਰੋਜ਼ ਸੁਥਰਾ ਦੁੱਧ ਤੇ ਜਲੇਬੀਆਂ ਛਕ ਲੈਂਦਾ ਤੇ ਜਦ ਹਲਵਾਈ ਨੇ ਪੈਸੇ ਮੰਗਣੇ ਤਾਂ ਸੁਥਰੇ ਨੇ ਕਹਿਣਾ ਕਿ ਮੈਂ ਕਿਹੜਾ ਕਿਤੇ ਚੱਲਾ ਹਾਂ, ਇੱਥੇ ਹੀ ਰਹਿਣਾ ਹੈ, ਪੈਸੇ ਵੀ ਦੇ ਦਿਆਂਗਾ। ਇਸ ਤਰ੍ਹਾਂ ਛੇ ਮਹੀਨੇ ਬੀਤ ਗਏ ਤਾਂ ਸੁਥਰੇ ਨੇ ਕਿਹਾ ਕਿ ਮੈਂ ਪੈਸੇ ਨਹੀਂ ਦੇਣੇ। ਗੁਰਬਾਣੀ ਵੀ ਕਹਿੰਦੀ ਹੈ, ਕੇਤੇ ਲੈ ਲੈ ਮੁਕਰ ਪਾਹੇ, ਮੈਂ ਵੀ ਮੁੱਕਰ ਗਿਆ ਹਾਂ। ਹਲਵਾਈ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਮੱਥਾ ਟੇਕ ਕੇ ਹੱਥ ਜੋੜ ਕੇ ਬੇਨਤੀ ਕੀਤੀ ਤੇ ਸੁਥਰੇ ਬਾਰੇ ਸਾਰਾ ਕੁਝ ਦੱਸਿਆ। ਗੁਰੂ ਜੀ ਨੇ ਇੱਕ ਸਿੰਘ ਨੂੰ ਸੁਥਰਾ ਲੈ ਕੇ ਆਉਣ ਲਈ ਕਿਹਾ।
ਸੁਥਰੇ ਨੇ ਆ ਕੇ ਗੁਰੂ ਜੀ ਨੂੰ ਹੱਥ ਜੋੜ ਕੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ ਕਿ ਸੁਥਰਿਆ, ਹਲਵਾਈ ਦੇ ਪੈਸੇ ਕਿਉਂ ਨਹੀਂ ਦਿੰਦਾ? ਸੁਥਰੇ ਨੇ ਕਿਹਾ ਕਿ ਸੱਚੇ ਪਾਤਸ਼ਾਹ, ਬਾਣੀ ਕਹਿੰਦੀ ਹੈ, ਕੇਤੇ ਲੈ ਲੈ ਮੁਕਰ ਪਾਹੇ, ਮੈਂ ਵੀ ਮੁੱਕਰ ਗਿਆ। ਜਦ ਗੁਰੂ ਜੀ ਨੇ ਸੁਥਰੇ ਨੂੰ ਅਗਲੀ ਤੁਕ ਸੁਣਾਉਣ ਲਈ ਕਿਹਾ ਤਾਂ ਸੁਥਰੇ ਨੇ ਕਿਹਾ ਕਿ ਸੱਚੇ ਪਾਤਸ਼ਾਹ, ਆਪ ਦੇ ਕਿੰਨੇ ਚੇਲੇ ਨੇ? ਗੁਰੂ ਜੀ ਨੇ ਕਿਹਾ ਕਿ ਬਹੁਤ। ਤਾਂ ਸੁਥਰੇ ਨੇ ਕਿਹਾ, ਸੱਚੇ ਪਾਤਸ਼ਾਹ, ਫਿਰ ਅਗਲੀ ਤੁਕ ਆਪਣੇ ਕਿਸੇ ਹੋਰ ਚੇਲੇ ਕੋਲੋਂ ਸੁਣ ਲਵੋ। ਫਿਰ ਗੁਰੂ ਜੀ ਨੇ ਹਲਵਾਈ ਨੂੰ ਪੈਸੇ ਦੇ ਦਿੱਤੇ। ਸਤਵੰਜਾ ਸਾਲ ਦੀ ਉਮਰ ਭੋਗ ਕੇ ਸੁਥਰੇ ਸ਼ਾਹ ਸੋਲਾਂ ਸੌ ਬਿਆਸੀ ਵਿੱਚ ਅਕਾਲ ਚਲਾਣਾ ਕਰ ਗਿਆ ਸੀ। ਧੰਨਵਾਦ ਜੀ।